ਮੰਮੀ ਜੀ ਬੈਠੇ ਜੀ?
ਆਹੋ।
ਵੀ ਤੁਸੀਂ ਮਾਰ ਜਾਓ ਫੇਰਾ, ਨਾਲੇ ਘਰ ਬਾਹਰ ਵੇਖ ਜੋ। ਤੇ ਡੇ ਹੀ ਕਹਿਣ ਵੀ ਕਹਿੰਦੇ ਫੇਰਾ ਤੇ ਹੀ ਮਾਰਨਾ ਹੀ ਆ, ਤੇ ਨਾਲੇ ਉਹਨਾਂ ਉਹ- ਮੰਮੀ ਜੀ, ਨਾਲੇ ਉੱਥੇ ਇੱਕ ਹੋਰ ਖੁਸ਼ਖਬਰੀ ਬਣੀ ਆ।
ਕਰੋ।
ਮੰਮੀ ਜੀ, ਘੜੀ ਪਲ ਤੇ ਜਾਣਾ ਹੁੰਦਾ ਬੰਦੇ ਨੇ, ਮਹੀਨੇ ਦੋ ਮਹੀਨੇ ਵੀ ਬੰਦਾ ਬਾਹਰ ਲਾਵੇ ਨਾ ਤੇ ਮਨ ਹੋਰ ਦਾ ਹੋਰ ਹਾ ਹਾਏ ਕੀ ਹੋਣਾ ਵਾ? ਮੰਮੀ ਜੀ, ਘੜੀ ਪਲ ਬੰਦਾ ਬਾਹਰ ਚਲ ਜੇ ਨਾ ਮਹੀਨੇ ਦੋ ਮਹੀਨੇ ਵਾਸਤੇ, ਮਨ ਹੋਰ ਦਾ ਹੋਰ ਹੋ ਜਾਂਦਾ, ਹੀ ਨਹੀਂ ਲੱਗਦਾ। ਤੇ ਤੁਹਾਨੂੰ ਜਿੰਨਾ ਚਿਰ ਠੀਕ ਲੱਗੂ। ਮੰਮੀ ਜੀ, ਥੋੜਾ ਜਿਹਾ ਟਾਈਮ ਬੰਦਾ ਬਾਹਰ ਲਾਵੇ ਨਾ ਮਹੀਨਾ ਦੋ ਮਹੀਨੇ, ਤੇ ਇਹ ਆ ਵੀ ਮਨ ਬਦਲ ਜਾਂਦਾ ਵਾ। ਸਾਰੀ ਉਮਰ ਤੁਸੀਂ ਇੱਥੇ ਹੀ ਕੱਟੀ ਆ, ਬੈਠੇ ਜੇ ਨਾ ਆਪਣਾ ਆਰਾਮ ਨਾਲ ਸਾਰੀ ਜ਼ਿੰਦਗੀ ਵਧੀਆ ਕੱਟਣ ਜੇ ਜੀ। ਹਾਏ ਰੱਬਾ। ਮੰਮੀ ਜੀ, ਮੈਨੂੰ ਪਤਾ ਵਾ ਵੀ ਇੱਥੇ ਵੀ ਤੁਸੀਂ ਬੜਾ ਵਧੀਆ ਰਹਿਣ ਦੇ ਜੇ, ਵਧੀਆ ਹੋ ਜਾਂਦਾ ਵਾ, ਕਈ ਚੀਜ਼ਾਂ ਨਵੀਆਂ ਵੇਖਦਾ ਵਾ, ਤੇ ਇਹ ਆ ਵੀ ਤੁਸੀਂ ਸਾਡੇ ਨਾਲ ਰਹੋਗੇ ਨਾ।
ਠੀਕ ਹੈ ਜੇ ਬੰਦੇ ਗਏ ਹੁਣ ਮੁੜ ਕੇ ਮਾਪੇ ਚੱਲ।
ਭਾਬੀ ਕਰੋ ਤੁਸੀਂ।
ਹਾਏ ਰੱਬਾ।
ਹੱਸਣਾ ਨਹੀਂ ਭੈਣ ਜੀ ਨੇ ਮਾੜੀ ਜਿਹੀ ਓਮ ਸਮਾਈਲ ਕੀਤੀ ਜੀ।
ਤੁਹਾਡੇ ਦਾ ਫੋਨ ਕਿੱਥੇ ਆ?
ਲੱਲੋ ਕਰ ਗਿਆ ਜੇ।
ਮੰਮੀ ਜੀ।
ਕੀ ਕਰੇ ਮੰਮੀ?
ਮੰਮੀ ਜੀ, ਮੈਨੂੰ ਪਤਾ।
ਕੀ ਹੋ ਗਿਆ?
ਮੰਮੀ ਜੀ, ਮੈਨੂੰ ਪਤਾ ਵਾ ਵੀ ਤੁਸੀਂ ਇੱਥੇ ਬੜੇ ਵਧੀਆ ਰਹਿੰਦੇ ਹੋ, ਬਾਹਰ ਜਾ ਕੇ ਨਾ ਬੰਦੇ ਦਾ ਜੀ ਲੱਗ ਜਾਂਦਾ ਵਾ, ਮਨ ਬਦਲ ਜਾਂਦਾ ਵਾ। ਇਹ ਆ ਵੀ ਤੁਸੀਂ ਬੱਚਿਆਂ ਦੇ ਕੋਲ ਰਹੋਗੇ। ਮੰਮੀ ਜੀ, ਮੈਨੂੰ ਪਤਾ ਵਾ ਵੀ ਇੱਥੇ ਵੀ ਤੁਸੀਂ ਬੜਾ ਵਧੀਆ ਰਹਿੰਦੇ ਹੋ। ਕਰ ਦਿੰਦੇ ਆ, ਜਦੋਂ ਬੰਦਾ ਸੈਟਲ ਨਾ ਹੋਏ ਤੇ ਫਿਰ ਵਿਆਹ ਵੀ ਥੋੜੀ ਹੋ ਜਾਂਦਾ ਕਿਤੇ।
ਸਹੀ ਗੱਲ ਵਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਮਹਾਰਾਜ ਇਦਾਂ ਹੀ ਸਾਰੇ ਕੰਮ ਬਣਾਉਂਦਾ ਹੁੰਦਾ ਵਾ ਆਪਣੇ ਆਰੂ ਲੱਗ ਆਰੂ।
ਹਾਂਜੀ ਮੰਮੀ ਜੀ।
ਪੁੱਤ, ਮਾਂ ਪਿਓ ਨੂੰ ਵੀ ਫਿਕਰ ਹੁੰਦਾ ਵਾ ਜਿੰਨਾ ਚਿਰ ਨਾ ਬੱਚੇ ਕਿਸੇ ਕੰਮ ਤੇ ਨਹੀਂ ਲੱਗਦੇ। ਚੱਲ ਹੁਣ ਤਿੰਨਾਂ ਜਾਣਿਆਂ ਦਾ ਇਕੱਠਾ ਹੀ ਬਣ ਗਿਆ ਪਰਿਵਾਰ, ਜਿੱਦਾਂ ਇੱਥੇ ਰਹਿਣ ਦੇ ਸੀ ਉਦਾਂ ਹੀ ਪਰਿਵਾਰ ਬਾਹਰ ਜਾ ਕੇ ਬਣ ਜਾਣਾ ਵਾ।
ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਨਾ
ਤੇ ਚੌਲ ਬਣ ਚ
ਦੋ ਇੱਕ।
ਦੀਦੀ ਨੂੰ ਵੀ ਰੈਸਟ ਕਰਨ ਦਿਓ, ਕਰਦੇ ਹੀ ਆ ਦੀਦੀ ਕੰਮ।
ਚੱਲ ਪੁੱਤ, ਅਜੇ ਤੈਨੂੰ ਚੀਜ਼ਾਂ ਦਾ ਨਹੀਂ ਪਤਾ ਵੀ ਕਿਹੜੀ ਚੀਜ਼ ਕਿੱਥੇ ਆ। ਵੇਲਾ।
Two one.
ਖਲੋ ਜਾ ਭਾਜੀ, ਦੋ ਦੋ ਆ password.
Two one ਪੱਚੀ ਪੱਚੀ Three two one.
ਪੱਚੀ ਪੱਚੀ।
ਮੇਰਾ ਇਰਾਦਾ ਵਾ ਮੰਮੀ ਹੁਣਾਂ ਨੂੰ ਫੋਨ ਕਰ ਹੀ ਲਵਾਂ।
ਦੋ ਇੱਕ।
ਮੰਮੀ ਜੀ, ਬੜੀ ਜ਼ਿਆਦਾ ਖੁਸ਼ੀ ਹੋਈ ਆ। ਹੱਸ ਕਿਉਂ?
ਚੱਲ ਵਧੀਆ ਵਧੀਆ ਪੁੱਤ ਤੂੰ।
Two one.
Mummy ਜੀ, ਮੈਨੂੰ ਤੇ ਸੱਚੀ ਬੜੀ ਖੁਸ਼ੀ ਹੋਈ ਆ। ਇਹ ਆ ਵੀ ਵੀਰ ਜੀ ਦਾ ਕੰਮ ਬਣ ਗਿਆ ਵਾ ਨਾ। ਕਿ ਮੰਮੀ ਜੀ
ਬਾਏ।
ਬਾਏ।
Two one.
ਚਲੋ ਇਹ ਵੀ ਚੰਗਾ ਹੋ ਗਿਆ ਵਾ ਵੀ ਵੀਰ ਜੀ ਦਾ ਵੀਜ਼ਾ ਆ ਗਿਆ ਵਾ, ਤੇ ਮੰਮੀ ਹੁਣੀ ਵੀ ਆਪਣੇ ਕੰਮ ਕਾਰ ਤੇ ਲੱਗਣਗੇ ਤੇ ਵੀਰ ਜੀ ਦੀ ਟੈਨਸ਼ਨ ਮੁੱਕ ਜੂਗੀ। ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਦੱਸਦੀ ਆਉਂਦੀ।
ਕੱਟ ਕਰਕੇ ਲਾ ਥੋੜਾ ਤੁਸੀਂ।
Two one.
ਹਾਏ, ਕਿੰਨੀ ਵਧੀਆ ਗੱਲ ਹੋ ਗਈ ਆ ਨਾ। Two three start.
ਵੀਰ ਜੀ, ਆਵਾਜ਼ ਮਾਰਨ ਦੇ।
ਕੀ ਡਿਆ ਸੀ ਕਰਨ?
ਕਰਨਾ ਕੀ ਸੀਗਾ? ਉਹ ਤੁਹਾਡੇ ਡਾਕੂਮੈਂਟ ਜੇ ਵੇਖਣ ਡਿਆ ਸੀਗਾ ਨੰਗੇ ਪੈਰ।
ਯਾਰ ਅਸਲ ਚ ਨਾ ਨੰਗੇ ਪੈਰੀਂ ਨਾ।
Two three start.
ਵੀਰ ਜੀ, ਆਵਾਜ਼ਾਂ ਮਾਰਨ ਦੇ ਹੋ?
ਉਹ ਯਾਰ ਆਵਾਜ਼ ਮਾਰੀ ਸੀ, ਮੈਂ ਨਾ ਗੱਲ ਕਰੀ, ਪੈਸੇ ਜਮ੍ਹਾਂ ਹੁੰਦੇ ਉਹਨੇ ਠੀਕ ਆ, ਤੇ ਕੋ ਅਸੀਂ ਫਸਲ ਫਸਲ ਤੇ ਜੋੜ ਲੈਂਦੇ ਉਹਨਾਂ ਚਿਰ।
ਕੱਢ ਲਈ ਇੱਥੇ ਲੈ।
Two three start.
ਜੋਬਨ, ਤੂੰ ਮੈਨੂੰ ਨਾ ਗਲਤ ਨਾ ਸਮਝੀ, ਮੈਂ ਤੈਨੂੰ ਤਾਂ ਕਹਿਣ ਡਿਆ ਵਾਂ ਵੀ
ਹੂੰ ਹੂੰ
Two three start.
ਜੋਬਨ, ਤੂੰ ਨਾ ਮੈਨੂੰ ਗਲਤ ਨਾ ਸਮਝੀ ਉਹ ਕੱਲ ਤੋਂ।
Two three start.
ਕੀ ਕਹਾਂ ਹੁਣ ਮੈਂ?
Two three start.
ਉਹ ਯਾਰ ਮੈਂ ਤੇ ਐਵੇਂ ਘਰਦਿਆਂ ਨਾਲ ਲੜਦਾ ਰਿਹਾ ਪਹਿਲਾਂ। ਚੱਲ ਇਹ ਆ ਵੀ ਜੋਬਨ ਨੇ ਇੰਨਾ ਸੌਖਾ ਮੰਨ ਜਾਣਾ ਸੀ, ਇਹਨਾਂ ਤਾਂ ਮੈਨੂੰ ਪਤਾ ਹੀ ਨਹੀਂ। ਚੱਲ ਕੋਈ ਗੱਲ ਨਹੀਂ, ਤੇਰੇ ਤੇ
ਤਿੰਨ ਵਾਰੀ ਚੱਲ ਨਹੀਂ ਕਹਿਣਾ, ਮੈਂ ਵੀ ਲੜਦਾ ਰਿਹਾ।
Two three start.
ਜਾ ਤੇ ਸਹੀ, ਉੱਥੇ ਖੂਹ ਤਿਆਰ ਹੀ ਆ ਤੇਰੇ ਵਾਸਤੇ, ਉਹਦੇ 'ਚ ਸੁੱਟਣਾ ਤੈਨੂੰ ਹੁਣ।
Two three start. Two three start.
ਕੋਈ ਗੱਲ ਨਹੀਂ, ਤੇਰੇ ਵਾਸਤੇ ਵੀ ਖੂਹ ਤਿਆਰ ਵਾ ਉੱਥੇ, ਉਹਦੇ ਵਿੱਚ ਹੀ ਡਿੱਗਣਾ ਤੂੰ ਜਾ ਕੇ।
ਜੋਬਨ ਕਹਿਣਾ ਵਾ ਨਾਲ।
ਯਾਰ ਨਹੀਂ ਕਹਿਣਾ ਜੋਬਨ।
ਦੋ ਐਂਡ ਇੱਕ।
ਕੋਈ ਗੱਲ ਨਹੀਂ ਜੋਬਨ, ਉੱਥੇ ਵੀ ਖੂਹ ਤਿਆਰ ਆ ਤੇਰੇ ਵਾਸਤੇ, ਮੁਰਗੀ ਤੇ ਤਿਆਰ ਵਾ ਤੇ।
ਮੁਰਗੀ ਖਾਣਾ, ਇੱਧਰ ਪੁੱਛ ਲੈ ਪਿਓ ਨੂੰ।
ਉਹ ਯਾਰ ਉਹਨੂੰ ਫੋਨ ਕੀਤਾ ਇਹ ਗਲੋ ਵਾਸਤੇ, ਪਤਾ ਨਹੀਂ ਵੱਡੀ ਆ ਉਹਨੇ ਕਿ ਨਹੀਂ ਤੁਹਾਡੇ ਬੰਦੇ ਨੇ।
ਦੋ ਇੱਕ।
ਜੋਬਨ, ਤੇਰੇ ਵਾਸਤੇ ਵੀ ਉੱਥੇ ਖੂਹ ਤਿਆਰ ਹੀ ਆ, ਟੈਨਸ਼ਨ ਨਾ ਲੈ, ਉਹਦੇ 'ਚ ਹੀ ਸੁੱਟਣਾ ਤੈਨੂੰ।
ਮੰਮੀ ਜੀ ਬੈਠੇ ਜੀ?
ਆਹੋ।
ਵੀ ਤੁਸੀਂ ਮਾਰ ਜੋ ਫੇਰਾ, ਨਾਲੇ ਘਰ ਬਾਹਰ ਵੇਖ ਜੋ।
ਹੂੰ
ਤੇ ਡੇ ਹੀ ਕਹਿਣ ਵੀ ਕਹਿੰਦੇ ਫੇਰਾ ਤੇ ਹੀ ਮਾਰਨਾ ਹੀ ਆ, ਤੇ ਨਾਲੇ ਉਹਨਾਂ ਉਹ- ਮੰਮੀ ਜੀ ਨਾਲੇ ਉੱਥੇ ਇੱਕ ਹੋਰ ਖੁਸ਼ਖਬਰੀ ਬਣੀ ਆ।
ਕਰੋ।
ਮੰਮੀ ਜੀ ਘੜੀ ਪਲ ਤੇ ਜਾਣਾ ਹੁੰਦਾ ਬੰਦੇ ਨੇ, ਮਹੀਨੇ ਦੋ ਮਹੀਨੇ ਵੀ ਬੰਦਾ ਬਾਹਰ ਲਾਵੇ ਨਾ ਤੇ ਮਨ ਹੋਰ ਦਾ ਹੋਰ। ਹਾ ਹਾਏ ਕੀ ਹੋਣਾ ਵਾ? ਮੰਮੀ ਜੀ ਘੜੀ ਪਲ ਬੰਦਾ ਬਾਹਰ ਚਲ ਜੇ ਨਾ ਮਹੀਨੇ ਦੋ ਮਹੀਨੇ ਵਾਸਤੇ, ਮਨ ਹੋਰ ਦਾ ਹੋਰ ਹੋ ਜਾਂਦਾ, ਇਹ ਨਹੀਂ ਲੱਗਦਾ। ਤੇ ਤੁਹਾਨੂੰ ਜਿੰਨਾ ਚਿਰ ਠੀਕ ਲੱਗੂ। ਮੰਮੀ ਜੀ ਥੋੜਾ ਜਿਹਾ ਟਾਈਮ ਬੰਦਾ ਬਾਹਰ ਲਾਵੇ ਨਾ ਮਹੀਨਾ ਦੋ ਮਹੀਨੇ, ਤੇ ਇਹ ਆ ਵੀ ਮਨ ਬਦਲ ਜਾਂਦਾ ਵਾ। ਸਾਰੀ ਉਮਰ ਤੁਸੀਂ ਇੱਥੇ ਹੀ ਕੱਟੀ ਆ, ਬੈਠੇ ਜੇ ਨਾ ਆਪਣਾ ਆਰਾਮ ਨਾਲ ਸਾਰੀ ਜ਼ਿੰਦਗੀ ਵਧੀਆ ਕੱਟਣ ਜੇ ਜੀ। ਹਾਏ ਰੱਬਾ। ਮੰਮੀ ਜੀ ਮੈਨੂੰ ਪਤਾ ਵਾ ਵੀ ਇੱਥੇ ਵੀ ਤੁਸੀਂ ਬੜਾ ਵਧੀਆ ਰਹਿਣ ਦੇ ਜੇ, ਵਧੀਆ ਹੋ ਜਾਂਦਾ ਵਾ, ਕਈ ਚੀਜ਼ਾਂ ਨਵੀਆਂ ਵੇਖਦਾ ਵਾ, ਤੇ ਇਹ ਆ ਵੀ ਤੁਸੀਂ ਸਾਡੇ ਨਾਲ ਰਹੋਗੇ ਨਾ।
ਠੀਕ ਹੈ ਜੇ ਬੱਚੇ ਗਏ ਹੁਣ ਮੁੜ ਕੇ ਮਾਪੇ ਦੇ ਚੱਲ।
ਮੰਮੀ ਕਰੋ
ਹਾਏ ਰੱਬਾ।
ਹੱਸਣਾ ਨਹੀਂ ਮੈਂ ਜੀ ਨੇ ਮਾੜੀ ਜਿਹੀ ਓਮ ਸਮਾਈਲ ਕੀਤੀ ਜੀ।
ਤੁਹਾਡਾ ਫੋਨ ਕਿੱਥੇ ਆ?
ਲੱਲੋ ਕਰ ਗਿਆ ਜੇ।
ਮੰਮੀ ਜੀ
ਕੀ ਕਰੇ ਮੰਮੀ?
ਮੰਮੀ ਜੀ ਮੈਨੂੰ ਪਤਾ।
ਕੀ ਹੋ ਗਿਆ?
ਮੰਮੀ ਜੀ ਮੈਨੂੰ ਪਤਾ ਵਾ ਵੀ ਤੁਸੀਂ ਇੱਥੇ ਬੜੇ ਵਧੀਆ ਰਹਿੰਦੇ ਹੋ, ਬਾਹਰ ਜਾ ਕੇ ਨਾ ਬੰਦੇ ਦਾ ਜੀ ਲੱਗ ਜਾਂਦਾ ਵਾ, ਮਨ ਬਦਲ ਜਾਂਦਾ ਵਾ। ਇਹ ਆ ਵੀ ਤੁਸੀਂ ਬੱਚਿਆਂ ਦੇ ਕੋਲ ਰਹੋਗੇ। ਮੰਮੀ ਜੀ ਮੈਨੂੰ ਪਤਾ ਵਾ ਵੀ ਇੱਥੇ ਵੀ ਤੁਸੀਂ ਬੜਾ ਵਧੀਆ ਰਹਿੰਦੇ ਹੋ। ਕਰ ਦਿੰਦੇ ਆ, ਜਦੋਂ ਬੰਦਾ ਸੈਟਲ ਨਾ ਹੋਏ ਤੇ ਫਿਰ ਵਿਆਹ ਵੀ ਥੋੜੀ ਹੋ ਜਾਂਦਾ ਕਿਤੇ।
ਸਹੀ ਗੱਲ ਵਾ।
ਹਾਂਜੀ
ਚੱਲ ਕੋਈ ਗੱਲ ਨਹੀਂ, ਮਹਾਰਾਜ ਇਦਾਂ ਹੀ ਸਾਰੇ ਕੰਮ ਬਣਾਉਂਦਾ ਹੁੰਦਾ ਵਾ ਆਪਣੇ ਆਰੂ ਲੱਗ ਆਰੂ।
ਹਾਂਜੀ ਮੰਮੀ ਜੀ।
ਪੁੱਤ, ਮਾਂ ਪਿਓ ਨੂੰ ਵੀ ਫਿਕਰ ਹੁੰਦਾ ਵਾ ਜਿੰਨਾ ਚਿਰ ਨਾ ਬੱਚੇ ਕਿਸੇ ਕੰਮ ਤੇ ਨਹੀਂ ਲੱਗਦੇ। ਚੱਲ ਹੁਣ ਤਿੰਨਾਂ ਜਾਣਿਆਂ ਦਾ ਇਕੱਠਾ ਹੀ ਬਣ ਗਿਆ ਪਰਿਵਾਰ, ਜਿੱਦਾਂ ਇੱਥੇ ਰਹਿਣ ਡੇ ਸੀ ਉਦਾਂ ਹੀ ਪਰਿਵਾਰ ਬਾਹਰ ਜਾ ਕੇ ਬਣ ਜਾਣਾ ਵਾ ਨਾ।
ਹਾਂਜੀ ਮੰਮੀ ਜੀ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ। ਤੇ ਚੌਲ ਬਣ।
ਦੋ ਇੱਕ।
ਦੀਦੀ ਨੂੰ ਵੀ ਰੈਸਟ ਕਰਨ ਦਿਓ, ਕਰਦੇ ਹੀ ਆ ਦੀਦੀ ਕੰਮ।
ਚੱਲ ਪੁੱਤ, ਅਜੇ ਤੈਨੂੰ ਚੀਜ਼ਾਂ ਦਾ ਨਹੀਂ ਪਤਾ ਵੀ ਕਿਹੜੀ ਚੀਜ਼ ਕਿੱਥੇ ਆ। ਵੇਲਾ।
Two one.
ਖਲੋ ਜਾ ਭਾਜੀ। ਦੋ ਦੋ ਆ password.
Two one ਪੱਚੀ ਪੱਚੀ Three two one.
ਪੱਚੀ ਪੱਚੀ।
ਮੇਰਾ ਇਰਾਦਾ ਵਾ ਮੰਮੀ ਹੁਣਾਂ ਨੂੰ ਫੋਨ ਕਰ ਹੀ ਲਵਾਂ।
Two one.
Mummy ਜੀ, ਬੜੀ ਜ਼ਿਆਦਾ ਖੁਸ਼ੀ ਹੋਈ ਆ। ਹੱਸ ਕਿਉਂ?
ਚੱਲ ਵਧੀਆ ਵਧੀਆ ਪੁੱਤ ਤੂੰ।
Two one.
Mummy ਜੀ, ਮੈਨੂੰ ਤੇ ਸੱਚੀ ਬੜੀ ਖੁਸ਼ੀ ਹੋਈ ਆ। ਇਹ ਆ ਵੀ ਵੀਰ ਜੀ ਦਾ ਕੰਮ ਬਣ ਗਿਆ ਵਾ ਨਾ। ਕੈਮੀ ਜੀ,
ਬਾਏ।
ਬਾਏ।
Two one.
ਚਲੋ ਇਹ ਵੀ ਚੰਗਾ ਹੋ ਗਿਆ ਵਾ ਵੀ ਵੀਰ ਜੀ ਦਾ ਵੀਜ਼ਾ ਆ ਗਿਆ ਵਾ ਤੇ ਮੰਮੀ ਹੁਣੀ ਵੀ ਆਪਣੇ ਕੰਮ ਕਾਰ ਤੇ ਲੱਗਣਗੇ ਤੇ ਵੀਰ ਜੀ ਦੀ ਟੈਨਸ਼ਨ ਮੁੱਕ ਜੂਗੀ। ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਦੱਸਦੀ ਆਉਂਦੀ।
ਕੱਟ ਕਰਕੇ ਲਾ ਥੋੜਾ ਤੁਸੀਂ।
Two one.
ਹਾਏ, ਕਿੰਨੀ ਵਧੀਆ ਗੱਲ ਹੋ ਗਈ ਆ ਨਾ। Two three start.
ਵੀਰ ਜੀ, ਆਵਾਜ਼ ਮਾਰਨ ਦੇ।
ਕੀ ਡਿਆ ਸੀ ਕਰਨ?
ਕਰਨਾ ਕੀ ਸੀਗਾ? ਉਹ ਤੁਹਾਡੇ ਡਾਕੂਮੈਂਟ ਜੇ ਵੇਖਣ ਡਿਆ ਸੀਗਾ ਨੰਗੇ ਪੈਰ ਨੂੰ।
ਯਾਰ ਅਸਲ 'ਚ ਨਾ ਨੰਗੇ ਪੈਰੀਂ ਨਾ।
Two three start.
ਵੀਰ ਜੀ, ਆਵਾਜ਼ਾਂ ਮਾਰਨ ਦੇ ਹੋ।
ਉਹ ਯਾਰ ਆਵਾਜ਼ ਮਾਰੀ ਸੀ, ਮੈਂ ਨਾ ਗੱਲ ਕਰੀ, ਪੈਸੇ ਜਮ੍ਹਾਂ ਹੁੰਦੇ ਉਹਨੇ ਠੀਕ ਆ, ਤੇ ਕੋ ਅਸੀਂ ਫਸਲ ਫਸਲ ਤੇ ਜੋੜ ਲੈਂਦੇ ਉਹਨਾਂ ਚਿਰ।
ਕੱਟ ਲਈ ਇੱਥੇ ਲੈ।
Two three start.
ਜੋਬਨ, ਤੂੰ ਮੈਨੂੰ ਨਾ ਗਲਤ ਨਾ ਸਮਝੀ, ਮੈਂ ਤੈਨੂੰ ਤਾਂ ਕਹਿਣ ਡਿਆ ਵਾਂ ਵੀ
ਹੂੰ ਹੂੰ।
Two three start.
ਜੋਬਨ, ਤੂੰ ਨਾ ਮੈਨੂੰ ਗਲਤ ਨਾ ਸਮਝੀ ਉਹ ਗੱਲ ਤੋਂ।
Two three start.
ਕੀ ਕਹਾਂ ਹੁਣ ਮੈਂ?
Two three start.
ਉਹ ਯਾਰ ਮੈਂ ਤਾਂ ਐਵੇਂ ਘਰਦਿਆਂ ਨਾਲ ਲੜਦਾ ਰਿਹਾ ਪਹਿਲਾਂ। ਚੱਲ ਇਹ ਆ ਵੀ ਜੋਬਨ ਨੇ ਇੰਨਾ ਸੌਖਾ ਮੰਨ ਜਾਣਾ ਸੀ, ਇੰਨਾ ਤਾਂ ਮੈਨੂੰ ਪਤਾ ਹੀ ਨਹੀਂ। ਚੱਲ ਕੋਈ ਗੱਲ ਨਹੀਂ, ਤੇਰੇ ਤੇ
ਤਿੰਨ ਵਾਰੀ ਚੱਲ ਨਹੀਂ ਕਹਿਣਾ। ਲੈ ਮੈਂ ਲੜਦਾ ਰਿਹਾ।
Two three start.
ਜਾ ਤੇ ਸਹੀ, ਉੱਥੇ ਖੂਹ ਤਿਆਰ ਹੀ ਆ ਤੇਰੇ ਵਾਸਤੇ, ਉਹਦੇ 'ਚ ਸੁੱਟਣਾ ਤੈਨੂੰ ਹੁਣ।
Two three start. Two three start.
ਕੋਈ ਗੱਲ ਨਹੀਂ, ਤੇਰੇ ਵਾਸਤੇ ਵੀ ਖੂਹ ਤਿਆਰ ਵਾ ਉੱਥੇ, ਉਹਦੇ ਵਿੱਚ ਹੀ ਡਿੱਗਣਾ ਤੂੰ ਜਾ ਕੇ।
ਜੋਬਨ ਕਹਿਣਾ ਵਾ ਨਾਲ।
ਯਾਰ ਨਹੀਂ ਕਹਿਣਾ ਜੋਬਨ।
Two and one.
ਕੋਈ ਗੱਲ ਨਹੀਂ ਜੋਬਨ, ਉੱਥੇ ਵੀ ਖੂਹ ਤਿਆਰ ਆ ਤੇਰੇ ਵਾਸਤੇ, ਮੁਰਗੀ ਸਿਆਨਾ ਤਿਆਰ ਵਾ ਤੇ।
ਮੁਰਗੀ ਗਾਣਾ ਇੱਧਰ ਪੁੱਛ ਲੈ ਪਿਓ ਨੂੰ।
ਉਹ ਯਾਰ ਉਹਨੇ ਫੋਨ ਕੀਤਾ ਇਹ ਗਲੋ ਵਾਸਤੇ, ਪਤਾ ਨਹੀਂ ਵੱਡੀ ਆ ਉਹਨੇ ਕਿ ਨਹੀਂ ਤੁਹਾਡੇ ਬੰਦੇ ਨੇ।
Two one.
ਜੋਬਨ, ਤੇਰੇ ਵਾਸਤੇ ਵੀ ਉੱਥੇ ਖੂਹ ਤਿਆਰ ਹੀ ਆ, ਟੈਨਸ਼ਨ ਨਾ ਲੈ, ਉਹਦੇ 'ਚ ਹੀ ਸੁੱਟਣਾ ਤੈਨੂੰ।